ਪਹਿਲਾਂ ਤੱਕ ਕੱਟ ਕਰੋ ਗੱਲਬਾਤ, ਚਲੋ ਮੰਗੋ ਵੀ ਸ਼ਗਨ ਮੰਗੋ।
ਸ਼ਗਨ ਮੰਗੋ ਨੀ। ਹੱਸ ਕੇ।
ਸਤਿ ਸ਼੍ਰੀ ਅਕਾਲ ਜੀ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਦਰਅਸਲ ਇਹ ਵੀਡੀਓ ਇੱਕ ਫੱਕਰ ਜਿਹੇ ਬੰਦੇ ਦੇ ਵਿਆਹ ਦੀ ਹੈ, ਜਿੱਥੇ ਸਾਲੀਆਂ ਉਸ ਦੇ ਨਾਲ ਮਜ਼ਾਕ ਮਸਤੀ ਕਰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ ਅਤੇ ਇਸ ਭੋਲੇ ਜਿਹੇ ਬੰਦੇ ਨੂੰ ਲੋਕਾਂ ਦੇ ਦੁਆਰਾ ਖੂਬ ਪਸੰਦ ਕੀਤਾ ਜਾ ਰਿਹਾ ਹੈ। ਆਓ ਅੱਗੇ ਤੁਹਾਡੇ ਨਾਲ ਆਪਾਂ ਉਹ ਪੂਰੀ ਵੀਡੀਓ ਸਾਂਝੀ ਕਰਦੇ ਹਾਂ।
ਹੋਰ ਨਾ ਬਾਹਲਾ ਨਾ ਕੰਮ ਕਰ। ਨਹੀਂ ਜ਼ਿਆਦਾ ਮਿੱਠਾ ਨਾ ਖਵਾਉਣਾ ਦੂਰ।
ਚੱਲ ਕਰ ਦੇ, ਕਰ ਦੇ ਸ਼ਗਨ।
ਬਿੱਟੂ ਮਾੜਾ ਜਿਹਾ ਮੂੰਹ ਮਿੱਠਾ ਕਰਾ ਯਾਰ, ਐ ਨਾ ਕਰ ਤੂੰ। ਹਾਂ।
ਨਹੀਂ ਨਹੀਂ ਵੀਰੇ, ਨਹੀਂ, ਕੋਈ ਨਹੀਂ ਹੈਗੀ ਨਹੀਂ
ਨਹੀਂ ਕਹਿੰਦਾ ਕੁਛ।
ਸਿਆਣਾ ਮੁੰਡਾ।
ਉਹ ਕਹਿੰਦਾ ਨਹੀਂ ਕਹਿੰਦਾ ਕੁਛ, ਨਹੀਂ ਕਹਿੰਦਾ ਕੁਛ।
ਚੱਲ ਆਓ ਤਾਂ ਬਣਾ ਲਈ।
ਸ਼ਗਨ ਦੀ ਤਾਂ ਨਿਬੇੜ ਲਓ ਪਹਿਲਾਂ, ਕਿੰਨਾ ਲੈਣਾ?
ਕੱਟ ਦੇ, ਕੱਟ ਦੇ ਕੰਮ।
ਆਹੋ, ਜੇ ਰੀਵਨ ਕੱਟਦਾ ਫੇਰ ਸ਼ਗਨ ਨਹੀਂ ਮਿਲਣਾ ਤੁਹਾਨੂੰ।
ਨਾ
ਨਹੀਂ, ਜੈ ਜੈ ਜੈ।
ਰੁਪਿਆ ਸਿਰਫ ਦਊਂਗਾ।
ਵੰਡਣੇ ਲੈ ਵੀ, ਠੀਕ ਹੈ, ਬਸ ਠੀਕ ਹੈ। ਚੱਲ ਬਿੱਟੂ, ਕੱਟ ਦੇ, ਕੱਟ ਦੇ, ਕੱਟ ਦੇ।
ਠੀਕ ਹੈ ਜੀ।
ਠੀਕ ਹੈ।
ਮਾਰੋ ਐਂਟਰੀ। ਚੱਲ ਵੀ।